ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ। ਜ਼ਿੰਦਗੀ ਵਿੱਚ ਕਿਵੇਂ ਦਾ ਵੀ ਮੋੜ ਆਵੇ ਕਦੇ ਵੀ ਹਿੰਮਤ ਨਾ ਹਾਰਿਓ ਕਿਉਂਕਿ ਤੁਹਾਡੀ ਹਿੰਮਤ ਹੀ ਤੁਹਾਨੂੰ ਹਰ ਕਠਿਨਾਈ ਤੋਂ ਬਾਹਰ ਕੱਢੇਗੀ। ਹਾਲਾਤ ਨੂੰ ਐਸਾ ਨਾ ਹੋਣ ਦਿਓ ਕਿ ਤੁਸੀਂ ਹਿੰਮਤ ਹਾਰ ਜਾਮੋ। ਬਲਕਿ ਹਿੰਮਤ ਕੁਝ ਐਸੀ ਰੱਖੋ ਕਿ ਹਾਲਾਤ ਖੁਦ ਹੀ ਹਾਰ ਜਾਣ। ਬਹੁਤ ਪਰੇਸ਼ਾਨ ਸੀ ਮੈਂ ਆਪਣੀ ਜ਼ਿੰਦਗੀ ਤੋਂ। ਫਿਰ ਯਾਦ ਆਇਆ ਕਿ ਰੱਬ ਨੂੰ ਸਬਰ ਬਹੁਤ ਪਸੰਦ ਹੈ ਹਮੇਸ਼ਾ ਹਿੰਮਤ ਰੱਖੋ ਤੇ ਅੱਗੇ ਵਧੋ ਧਾਨੇ ਦਾ ਭਗਵਾਨ ਨੂੰ ਵੀ ਮਿਲਦੇ ਨੇ ਤੁਸੀਂ ਤਾਂ ਫਿਰ ਵੀ ਇੱਕ ਇਨਸਾਨ ਹੋ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ ਤਾਂ ਕੁਝ ਲੋਕਾਂ ਦੀਆਂ ਗੱਲਾਂ ਨੂੰ ਅਣਸੁਣਾ ਵੀ ਕਰੋ ਕਿਉਂਕਿ ਅਕਸਰ ਲੋਕਾਂ ਦੀਆਂ ਗੱਲਾਂ ਮਨੋਵਲ ਘਰਾਉਣ ਵਾਲੀਆਂ ਹੀ ਹੁੰਦੀਆਂ ਨੇ ਗਲਤੀਆਂ ਹਮੇਸ਼ਾ ਸਾਡੇ ਦਿਮਾਗ ਨੂੰ ਭਰਮ ਵਿੱਚ ਪਾ ਦਿੰਦੀਆਂ ਨੇ ਜੇਕਰ ਟ੍ਰੇਨ ਦੀ ਟਿਕਟ ਨਾ ਲਵਾਂ ਤਾਂ ਸਮੋਸੇ ਵੇਚਣ ਵਾਲਾ ਵੀ ਇਹੀ ਨਜ਼ਰ ਆਉਂਦਾ ਹੈ ਕਈ ਵਾਰ ਲੋਕ ਇਸ ਲਈ ਸੱਚ ਨਹੀਂ ਸੁਣਨਾ ਚਾਹੁੰਦੇ ਕਿਉਂਕਿ ਉਹ ਆਪਣੇ ਭਰਮ ਨੂੰ ਕਦੇ ਵੀ ਟੁੱਟਣ ਨਹੀਂ ਦੇਣਾ ਚਾਹੁੰਦੇ ਕਾਰਨ ਦਿਓ ਜੋ ਫਾਲਤੂ ਦੀਆਂ ਗੱਲਾਂ ਕਰਦੇ ਨੇ ਕਿਉਂਕਿ ਖਾਲੀ ਬਰਤਨ ਹੀ ਹਮੇਸ਼ਾ ਆਵਾਜ਼ ਕਰਦੇ ਨੇ ਖੁਦ ਦੀ ਕਾਮਯਾਬੀ ਦੇ ਪਿੱਛੇ ਐਨਾ ਸਮਾਂ ਲਗਾ ਦਿਓ ਕਿ ਦੂਜਿਆਂ ਦੀ ਬਰਾਈ ਕਰਨ ਦਾ ਸਮਾਂ ਹੀ ਨਾ ਮਿਲੇ ਨੇਕੀ ਕਰਦੇ ਵਕਤ ਬਦਲੇ ਵਿੱਚ ਕੋਈ ਉਮੀਦ ਨਾ ਰੱਖੋ ਕਿਉਂਕਿ ਨੀਕੀਆਂ ਦਾ ਫਲ ਇਨਸਾਨ ਨਹੀਂ ਰੱਬ ਦਿੰਦਾ ਹੈ। ਨੇਕ ਇਨਸਾਨ ਬਣਨ ਲਈ ਵੀ ਓਨਾ ਹੀ ਪ੍ਰਯਾਸ ਕਰੋ ਜਿੰਨਾ ਤੁਸੀਂ ਖੂਬਸੂਰਤ ਦਿਖਣ ਲਈ ਕਰਦੇ ਹੋ। ਜਿਆਦਾ ਦੇਣ ਵਾਲਾ ਹਮੇਸ਼ਾ ਤੋਂ ਠੱਗਿਆ ਗਿਆ ਹੈ। ਫਿਰ ਚਾਹੇ ਪ੍ਰੇਮ ਹੋਵੇ, ਸਾਥ ਹੋਵੇ, ਸਮਾਂ ਹੋਵੇ ਜਾਂ ਵਿਸ਼ਵਾਸ ਹੋਵੇ। ਤਾਰੀਫਾਂ ਦਿਨ ਬਣਾਉਂਦੀਆਂ ਨੇ ਤੇ ਤਾਨੇ ਜ਼ਿੰਦਗੀ ਅਭਿਮਨਿਉ ਦੀ ਇੱਕ ਗੱਲ ਮੈਨੂੰ ਅੱਜ ਵੀ ਪਸੰਦ ਹੈ ਕਿ ਹਿੰਮਤ ਨਾਲ ਹਾਰੋ ਪਰ ਹਿੰਮਤ ਕਦੇ ਨਾ ਹਾਰੋ ਇਨਸਾਨ ਦੀਆਂ ਗਲਤੀਆਂ ਮaaf ਕੀਤੀਆਂ ਜਾ ਸਕਦੀਆਂ ਨੇ ਪਰ ਚਲਾਕੀਆਂ ਤੇ ਧੋਖੇਬਾਜ਼ੀ ਕਦੇ ਨਹੀਂ ਲੋਕ ਦੂਜਿਆਂ ਨੂੰ ਤਾਂ ਬੁਰਾ ਇਸ ਤਰ੍ਹਾਂ ਕਹਿੰਦੇ ਨੇ ਜਿਵੇਂ ਖੁਦ ਗੰਗਾ ਜਲ ਨਾਲ ਧੋਤੇ ਹੋਏ ਹੋਣ ਸਿਖਾਉਣ ਲਈ ਨਾ ਕੋਈ ਸਮਾਂ ਹੁੰਦਾ ਨਾ ਕੋਈ ਸ਼ਕਸ਼ ਵਿਅਕਤੀ ਆਪਣੇ ਨਾਲ ਹੋਈਆਂ ਘਟਨਾਵਾਂ ਤੋਂ ਸਭ ਤੋਂ ਜ਼ਿਆਦਾ ਸਿੱਖਦਾ ਹੈ ਉਦਾਰ ਅਤੇ ਪਿਆਰ ਸਿਰਫ ਉਹਨਾਂ ਨੂੰ ਦਿਓ ਜੋ ਤੁਹਾਨੂੰ ਵਾਪਸ ਵੀ ਦੇ ਸਕਣ ਸਮੇਂ ਦੀ ਚਪੇੜ ਗੱਲ ਤੇ ਨਹੀਂ ਸਿੱਧੀ ਤੁਹਾਡੀ ਜ਼ਿੰਦਗੀ ਦੀਆਂ ਖੁਸ਼ੀਆਂ ਤੇ ਲੱਗਦੀ ਹੈ ਖਾਮੋਸ਼ ਬੈਠੀਏ ਤਾਂ ਲੋਕ ਕਹਿੰਦੇ ਨੇ ਉਦਾਸੀ ਚੰਗੀ ਨਹੀਂ ਹੁੰਦੀ ਤੇ ਥੋੜਾ ਜਿਹਾ ਹੱਸ ਪਈਏ ਤਾਂ ਲੋਕ ਮੁਸਕਰਾਉਣ ਦੀ ਵਜ੍ਹਾ ਪੁੱਛ ਲੈਂਦੇ ਨੇ ਤੁਸੀਂ ਕਿਸੇ ਨੂੰ ਤਦ ਤੱਕ ਨਹੀਂ ਸਮਝਾ ਸਕਦੇ ਜਦ ਤੱਕ ਸਾਹਮਣੇ ਵਾਲਾ ਸਮਝਣਾ ਨਾ ਚਾਹੁੰਦਾ ਹੋਵੇ ਬਹੁਤ ਮੁਸ਼ਕਿਲ ਹੈ ਸਮਝਣਾ ਜ਼ਿੰਦਗੀ ਨੂੰ ਜਦੋਂ ਤੋਂ ਮਿਲੀ ਹੈ ਹਰ ਪਲ ਬਦਲ ਰਹੀ ਹੈ ਬੇਵਜ੍ਹਾ ਹੀ ਸਰਹੰਦਾ ਤੇ ਇਲਜ਼ਾਮ ਹੈ ਵਟਵਾਰੇ ਦਾ ਲੋਕ ਮੁੱਦਤਾ ਤੋਂ ਇੱਕ ਘਰ ਵਿੱਚ ਵੀ ਅਲੱਗ-ਅਲੱਗ ਹੀ ਰਹਿੰਦੇ ਨੇ ਖੁਸ਼ੀ ਤਕਦੀਰ 'ਚ ਹੋਣੀ ਚਾਹੀਦੀ ਹੈ ਤਸਵੀਰਾਂ 'ਚ ਤਾਂ ਹਰ ਕੋਈ ਖੁਸ਼ੀ ਨਾਜ਼ਰ ਆਉਂਦਾ ਹਰ ਆਦਮੀ ਆਪਣੀ ਜ਼ਿੰਦਗੀ ਵਿੱਚ ਹੀਰੋ ਹੈ ਬਸ ਕੁਝ ਲੋਕਾਂ ਦੀਆਂ ਫਿਲਮਾਂ ਰਿਲੀਜ਼ ਨਹੀਂ ਹੁੰਦੀਆਂ ਸਭ ਕੁਝ ਮਿਲ ਜਾਵੇ ਤਾਂ ਜੀਣ ਦਾ ਕੀ ਮਜ਼ਾ ਜਿਉਣ ਲਈ ਇੱਕ ਦੀ ਕਮੀ ਵੀ ਜ਼ਰੂਰੀ ਹੈ ਉਮਰ ਪਰ ਬਣੇ ਰਹਿਣਗੇ ਲੋਕ دوست ਤੁਹਾਡੇ ਉਮਰ ਪਰ ਤੁਸੀਂ ਲੋਕਾਂ ਦੇ ਕੰਮ ਆਉਂਦੇ ਰਹੋ ਜਮਾਨੇ ਦੀਆਂ ਗੱਲਾਂ ਤੇ ਲੋਕਾਂ ਦੇ ਚਿਹਰੇ ਜਦ ਵੀ ਦੇਖੋ ਬਦਲੇ ਹੋਏ ਹੀ ਮਿਲਣਗੇ ਉਹ ਹੱਥ ਸੱਚੀ ਉਹ ਬਹੁਤ ਅਨਮੋਲ ਹੁੰਦੇ ਨੇ ਜੋ ਤੁਹਾਨੂੰ ਉਸ ਵਕਤ ਸਹਾਰਾ ਦੇਣ ਜਦੋਂ ਤੁਸੀਂ ਬिखर ਰਹੇ ਹੋਵੋ ਉਹਨਾਂ ਨੂੰ ਕਦੇ ਨਾ ਛੱਡੋ ਬਹੁਤ ਦੇਖਿਆ ਜੀਵਨ ਚ ਸਮਝਦਾਰ ਬਣ ਕੇ ਵੀ ਪਰ ਖੁਸ਼ੀ ਹਮੇਸ਼ਾ ਪਾਗਲ ਵਾਂਣ ਤੇ ਹੀ ਮਿਲੀ ਹੈ ਜ਼ਿੰਦਗੀ ਜੀਣ ਵਾਲੇ ਤਾਂ ਜੀ ਹੀ ਲੈਂਦੇ ਨੇ ਸ਼ਾਨ ਦੇ ਵਿੱਚ ਤੇ ਸੜਨ ਵਾਲੇ ਸੜ ਕੇ ਰਾਖ ਹੋ ਜਾਂਦੇ ਨੇ ਸਮਸ਼ਾਨ ਦੇ ਵਿੱਚ ਜਿਸ ਤਰ੍ਹਾਂ ਮੌਸਮ ਵਿੱਚ ਪਰਿਵਰਤਨ ਆਉਂਦਾ ਹੈ ਉਸੇ ਤਰ੍ਹਾਂ ਜੀਵਨ ਵਿੱਚ ਸੁੱਖ-ਦੁੱਖ ਆਉਂਦੇ ਜਾਂਦੇ ਰਹਿੰਦੇ ਨੇ ਜਿਸ ਦਿਨ ਤੁਸੀਂ ਖੁੱਲ ਕੇ ਆਪਣੀ ਜ਼ਿੰਦਗੀ ਜੀ ਲਈ ਬਸ ਉਹੀ ਤਿਉਹਾਰ ਹੈ ਬਾਕੀ ਸਭ ਕੈਲੰਡਰ ਦੀਆਂ ਤਰੀਖਾਂ ਨੇ ਕਿਸੇ ਦੇ ਦਿਲ ਕਿਸੇ ਦੇ ਐਨੇ ਵੀ ਨੇੜੇ ਨਾ ਆਓ ਕਿ ਉਹ ਤੁਹਾਡੀ ਉਸ ਨੂੰ ਤੁਹਾਡੀ ਦੂਰੀ ਚੰਗਣ ਚੰਗੀ ਲੱਗਣ ਲੱਗੇ ਦੁਨੀਆ 'ਚ ਸੁੱਖ ਅਜੇਹੀ ਚੀਜ਼ ਹੈ ਜਿਸ ਨੂੰ ਅਮੀਰੀ ਅੱਜ ਤੱਕ ਜਿਸ ਨੂੰ ਅਮੀਰੀ ਅੱਜ ਤੱਕ ਖਰੀਦ ਨਹੀਂ ਸਕੀ ਕਿਤੋਂ ਸ਼ੁਰੂ ਹੁੰਦੀ ਹੈ ਗੱਲ ਕਿਤੇ ਜਾ ਕੇ ਖਤਮ ਹੁੰਦੀ ਹੈ ਜ਼ਿੰਦਗੀ ਵੀ ਬੜੀ ਅਜੀਬ ਹੈ ਜਨਾਬ ਹਰ ਪਲ ਕੁਝ ਨਵਾਂ ਸਿਖਾਉਂਦੀ ਹੈ ਜਦੋਂ ਕਿਸੇ ਦੀ ਜ਼ਿੰਦਗੀ ਵਿੱਚ ਤੁਹਾਡੀ ਜਗ੍ਹਾ ਕੋਈ ਹੋਰ ਲੈ ਲਵੇ ਤਾਂ ਇੱਕ ਕਦਮ ਪਿੱਛੇ ਹਟ ਜਾਣ ਵਿੱਚ ਹੀ ਸਮਝਦਾਰੀ ਹੈ ਇਨਸਾਨ ਦੀ ਖਾਮੋਸ਼ੀ ਨੂੰ ਸਮਝਣਾ ਸਿੱਖੋ ਗੱਲਾਂ ਨੂੰ ਨਹੀਂ ਕਿਉਂਕਿ ਇੱਕ ਗੱਲ ਦੇ ਤਾਂ ਹਜ਼ਾਰਾਂ ਮਤਲਬ ਹੁੰਦੇ ਹਨ ਹੋ ਸਕੇ ਤਾਂ ਆਪਣੀਆਂ ਤਕਲੀਫਾਂ ਨੂੰ ਵਿਅਕਤੀਗਤ ਰੱਖੋ ਲੋਕ ਸਮਝਣ ਜਾਂ ਮਦਦ ਕਰਨ ਦੇ ਬਜਾਏ ਅੰਦਰ ਹੀ ਅੰਦਰ ਖੁਸ਼ ਹੁੰਦੇ ਨੇ ਦੋ ਮੂੰਹਾਂ ਸੱਪ ਉਹਨਾਂ ਹੀ ਜ਼ਹਿਰੀਲਾ ਨਹੀਂ ਹੁੰਦਾ ਜਿੰਨਾ ਦੋ ਮੂੰਹਾਂ ਇਨਸਾਨ ਹੁੰਦਾ ਹੈ ਸੰਖ ਤੇ ਮੂਰਖ ਸਦਾ ਦੂਜਿਆਂ ਦੀ ਫੂਕ ਨਾਲ ਹੀ ਵੱਜਦੇ ਨੇ ਚਮਚੇ ਕਦੇ ਵਫਾਦਾਰ ਨਹੀਂ ਹੁੰਦੇ ਤੇ ਵਫادار ਕਿਸੇ ਦੇ ਚਮਚੇ ਨਹੀਂ ਹੁੰਦੇ ਜਿੱਥੇ ਦਿਲ ਭਰ ਜਾਂਦਾ ਹੈ ਉੱਥੇ ਬਹਾਨੇ ਹਜ਼ਾਰ ਮਿਲ ਜਾਂਦੇ ਨੇ ਕੋਸ਼ਿਸ਼ਾਂ ਬਹੁਤ ਕੀਤੀਆਂ ਸਮਝਦਾਰ ਬਣਨ ਦੀਆਂ ਪਰ ਖੁਸ਼ੀਆਂ ਹਮੇਸ਼ਾ ਬੇਫਕੂਫੀਆਂ ਕਾਰਨ ਤੇ ਹੀ ਮਿਲੀਆਂ ਮੈਨੂੰ ਰਿਸ਼ਤਿਆਂ ਦੀਆਂ ਲੰਮੀਆਂ ਕਤਾਰਾਂ ਤੋਂ ਮਤਲਬ ਨਹੀਂ ਕੋਈ ਦਿਲ ਤੋਂ ਹੋਵੇ ਮੇਰਾ ਤਾਂ ਇੱਕ ਸ਼ਖਸ ਹੀ ਕਾਫੀ ਹੈ ਆਪਣੀ ਜ਼ਿੰਦਗੀ ਨਾਲ ਕਦੇ ਨਾਰਾਜ਼ ਨਾ ਹੋਇਓ ਕੀ ਪਤਾ ਤੁਹਾਡੇ ਇਹੀ ਜਹੀ ਜ਼ਿੰਦਗੀ ਹੋਰਾਂ ਲੋਕਾਂ ਦਾ ਸੁਪਨਾ ਹੋਵੇ ਜੋ ਜ਼ਾਹਿਰ ਕਰਨਾ ਪਵੇ ਉਹ ਦਰਦ ਹੀ ਕੀ ਜੋ ਦਰਦ ਨਾ ਸਮਝ ਸਕੇ ਉਹ ਹਮ ਦਰਦ ਹੀ ਕੀ ਛੱਡ ਦਿਓ ਕਿਸਮਤ ਦੀਆਂ ਲੀਕਾਂ ਤੇ ਯਕੀਨ ਕਰਨਾ ਜਦੋਂ ਜਾਨੋ ਪਿਆਰੇ ਲੋਕ ਬਦਲ ਸਕਦੇ ਨੇ ਤਾਂ ਕਿਸਮਤ ਕੀ ਚੀਜ਼ ਐ ਰੋ ਸਵੇਰੇ ਉੱਠ ਕੇ ਇੱਕ ਗੱਲ ਯਾਦ ਰੱਖੋ ਰਿਟਰਨ ਟਿਕਟਾਂ ਤਾਂ ਕਨਫਰਮ ਐ ਇਸ ਲਈ ਮਨ ਭਰ ਕੇ ਜਿਓ ਮਨ ਚ ਭਰ ਕੇ ਨਾ ਜਿਓ ਕਾਲ ਫ੍ਰੀ ਹੋਣ ਨਾਲ ਕੀ ਹੁੰਦਾ ਹੈ ਜਨਾਬ ਦਿਲਾਂ ਚ ਗੱਲ ਕਰਨ ਦੀ ਗੁੰਜਾਇਸ਼ ਵੀ ਤਾਂ ਹੋਣੀ ਚਾਹੀਦੀ ਹੈ ਆਨਲਾਈਨ ਤਾਂ ਸਭ ਹੁੰਦੇ ਨੇ ਪਰ ਮੈਸੇਜ ਉਹੀ ਕਰਦਾ ਜਿਸ ਦੀ ਜ਼ਿੰਦਗੀ ਵਿੱਚ ਅਸੀਂ ਅਹਿਮੀਅਤ ਰੱਖਦੇ ਹਾਂ ਮੈਨੂੰ ਫੁਰਸਤ ਦੇ ਪਲਾਂ ਦਾ ਖਿਡਾਉਣਾ ਨਾ ਬਣਾਓ ਮੈਂ ਵੀ ਇਨਸਾਨ ਆ ਦਰਦ ਮੈਨੂੰ ਵੀ ਹੁੰਦਾ ਹੈ ਜੇ ਕੋਈ ਤੁਹਾਡੇ ਨਾਲ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ ਤਾਂ ਖੁਦ ਨੂੰ ਉਸ ਦੀ ਜ਼ਿੰਦਗੀ ਤੋਂ ਦੂਰ ਕਰ ਲਵੋ ਕਿਉਂਕਿ ਵਕਤ ਖੁਦ ਹੀ ਸਿਖਾ ਦੇਵੇਗਾ ਉਸ ਨੂੰ ਕਦਰ ਕਰਨਾ ਤੇ ਤੁਹਾਨੂੰ ਸਬਰ ਕਰਨਾ ਰਿਸ਼ਤੇ ਤੋੜਨੇ ਤਾਂ ਨਹੀਂ ਚਾਹੀਦੇ ਪਰ ਜਿੱਥੇ ਕਦਰ ਨਾ ਹੋਵੇ ਉਥੇ ਨਿਭਾਉਣੇ ਵੀ ਨਹੀਂ ਚਾਹੀਦੇ ਝੂਕਣ ਨਾਲ ਰਿਸ਼ਤਾ ਗਹਿਰਾ ਹੋਵੇ ਤਾਂ ਝੁਕ ਜਾਓ ਪਰ ਹਰ ਵਾਰੀ ਤੁਹਾਨੂੰ ਨਹੀਂ ਤੁਹਾਨੂੰ ਹੀ ਝੁਕਣਾ ਪਵੇ ਤਾਂ ਫਿਰ ਰੁਕ ਜਾਓ ਅਸੀਂ ਝੁਕਦੇ ਆ ਕਿਉਂਕਿ ਸਾਨੂੰ ਰਿਸ਼ਤੇ ਨਿਭਾਉਣ ਦਾ ਸ਼ੌਂਕ ਹੈ ਨਹੀਂ ਤਾਂ ਗਲਤ ਤਾਂ ਅਸੀਂ ਕੱਲ ਵੀ ਨਹੀਂ ਸੀ ਤੇ ਅੱਜ ਵੀ ਨਹੀਂ ਆ ਵੱਡੇ ਬਜ਼ੁਰਗ ਕਹਿੰਦੇ ਨੇ ਕਿ ਗਰੀਬ ਵਿਅਕਤੀ ਦੀ ਹਾਈ ਤੇ 도ਗਲੇ ਵਿਅਕਤੀ ਦੀ رائے ਕਦੇ ਨਹੀਂ ਲੈਣੀ ਚਾਹੀਦੀ ਮਦਦ ਇੱਕ ਅਜਿਹੀ ਘਟਨਾ ਹੈ ਜਿਸ ਨੂੰ ਕਰੋ ਤਾਂ ਲੋਕ ਭੁੱਲ ਜਾਂਦੇ ਨੇ ਤੇ ਨਾ ਕਰੋ ਤਾਂ ਲੋਕ ਯਾਦ ਰੱਖਦੇ ਨੇ ਪਹਿਲਾਂ ਲੋਕ ਚੰਗੇ ਹੁੰਦੇ ਸੀ ਤੇ ਅੱਜ ਕੱਲ੍ਹ ਲੋਕ ਚੰਗੇ ਬਣਦੇ ਨੇ ਆਪਣਿਆਂ ਤੋਂ ਮਿਲਿਆ ਤਜਰਬਾ ਬਸ ਇਹ ਸਬਕ ਸਿਖਾਉਂਦਾ ਕਿ ਉਹਨਾਂ ਹੀ ਮਿਲੋ ਕਿਸੇ ਨਾਲ ਜਿੰਨਾਂ ਨੂੰ ਉਹ ਮਿਲਣਾ ਚਾਹੁੰਦਾ ਹੈ ਇਸ ਸੰਸਾਰ ਵਿੱਚ ਕੋਈ ਵੀ ਤੁਹਾਡਾ ਮੌਕਾ ਤੇ ਤੁਹਾਡਾ ਹੱਕ ਖੋ ਸਕਦਾ ਹੈ ਪਰ ਤੁਹਾਡੀ ਕਾਬਲੀਅਤ ਨੂੰ ਇਸ ਸੰਸਾਰ ਵਿੱਚ ਕੋਈ ਵੀ ਨਹੀਂ ਖੋ ਸਕਦਾ ਮਾਰਗਦਰਸ਼ਨ ਸਹੀ ਹੋਵੇ ਇੱਕ ਛੋਟਾ ਜਿਹਾ ਦੀਵਾ ਵੀ ਸੂਰਜ ਤੋਂ ਘੱਟ ਨਹੀਂ ਹੁੰਦਾ ਜ਼ਿੰਦਗੀ ਵਿੱਚ ਜੇ ਤੁਹਾਨੂੰ ਕਿਸੇ ਨੇ ਠੁਕਰਾਇਆ ਹੈ ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਨਿਖਰਦਾ ਉਹੀ ਹੈ ਜੋ ਠੁਕਰਾਇਆ ਜਾਂਦਾ ਹੈ ਬੁਰਾ ਵਕਤ ਸਭ ਦਾ ਆਉਂਦਾ ਹੈ ਬਸ ਕਿਸੇ ਦੇ ਬੁਰੇ ਵਕਤ ਦੀ ਵਜ੍ਹਾ ਨਾ ਬਣੋ ਜੀਵਨ ਵਿੱਚ ਐਨਾ ਸਮਝੌਤਾ ਨਾ ਕਰੋ ਕਿ ਲੋਕ ਭੁੱਲ ਜਾਣ ਕਿ ਤੁਸੀਂ ਵੀ ਇਨਸਾਨ ਹੋ ਜੋ ਤੁਹਾਡੇ ਜਿਵਾਤਾਂ ਦੀ ਕਦਰ ਨਾ ਕਰ ਸਕੇ ਉਸ ਦੇ ਪਿੱਛੇ پاگل ਹੋਣਾ ਪ੍ਰੇਮ ਨਹੀਂ ਬੇਵਕੂਫੀ ਹੁੰਦੀ ਹੈ ਦੁਖਦ ਹੁੰਦਾ ਜਦ ਤੁਹਾਨੂੰ ਅਹਿਸਾਸ ਹੋਵੇ ਕਿ ਜਿਸ ਨੂੰ ਤੁਸੀਂ ਮਹੱਤਵ ਦੇ ਰਹੇ ਹੋ ਉਸ ਦੀਆਂ ਨਾਜ਼ਰਾਂ ਵਿੱਚ ਤੁਹਾਡਾ ਕੋਈ ਮਹੱਤਵ ਹੈ ਹੀ ਨਹੀਂ ਹੈ ਜ਼ਿੰਦਾ ਹੋ ਤਾਂ ਜਿੱਦਾਂ ਨਾਜ਼ਰ ਆਉਣਾ ਜ਼ਰੂਰੀ ਹੈ ਅਸੂਲਾਂ ਤੇ ਆਂਚ ਆਵੇ ਤਾਂ ਟਕਰਾਉਣਾ ਵੀ ਜ਼ਰੂਰੀ ਹੈ ਇਨਸਾਨ ਅਤੇ ਵਕਤ ਦੋਨਾਂ ਦੀ ਕਦਰ ਕਰੋ ਸੋਣਿਆਏ ਦੋਨੋਂ ਹੀ ਗੁਜ਼ਰ ਜਾਂਦੇ ਨੇ ਸਰੀਰ ਦੀ ਹਿਫਾਜ਼ਤ ਧੰਨ ਨਾਲੋਂ ਵੀ ਜ਼ਿਆਦਾ ਕਰਨੀ ਚਾਹੀਦੀ ਹੈ ਕਿਉਂਕਿ ਸਰੀਰ ਵਿਗੜਨ ਦੇ ਬਾਅਦ ਧੰਨ ਵੀ ਉਸ ਦੀ ਹਿਫਾਜ਼ਤ ਨਹੀਂ ਕਰ ਸਕਦਾ ਗੁੱਸੇ ਵਿੱਚ ਇਨਸਾਨ ਵੇਕਾਰ ਦੀਆਂ ਗੱਲਾਂ ਤਾਂ ਕਰਦਾ ਹੈ ਪਰ ਦਿਲ ਦੀ ਗੱਲ ਵੀ ਕਹਿ ਜਾਂਦਾ ਹੈ ਸ਼ੌਕ ਪਾਲਣ ਦੀ ਉਮਰ ਵਿੱਚ ਜਿਹੜੇ ਸਵਰ ਕਰਨਾ ਸਿੱਖ ਜਾਂਦੇ ਨੇ ਜ਼ਿੰਦਗੀ ਦੀ ਅੱਧੀ ਜੰਗ ਉਹ ਇਸ ਤਰ੍ਹਾਂ ਹੀ ਜਿੱਤ ਜਾਂਦੇ ਨੇ ਧੰਨਵਾਦ ਦੋਸਤੋ ਜੇਕਰ ਤੁਹਾਨੂੰ ਵੀਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ